ਬੜੇ ਦੁੱਖ ਦੀ ਗੱਲ ਹੈ, ਦੂਸਰੀ ਤੀਸਰੀ ਵਾਰ ਖਾਸ ਕਰਕੇ ਇਹੋ ਜਿਹੀਆਂ ਵਾਰਦਾਤਾਂ ਹੋਣ ਤੋਂ ਬਾਅਦ ਇਸ ਹਸਪੀਟਲ 'ਚ ਆਉਣਾ ਪੈ ਰਿਹਾ। ਅਮਿਤ ਸ਼ਰਮਾ ਜੀ ਦੇ ਵੇਲੇ ਵੀ ਆਏ ਆ, ਚਾਹੇ ਦੁਰਗਾ ਗੁਪਤਾ ਜੀ ਦੀ ਹੱਤਿਆ ਹੋਈ ਹੋਵੇ, ਅਮਿਤ ਸ਼ਰਮਾ ਜੀ ਦੀ ਹੱਤਿਆ ਹੋਈ, ਰਵਿੰਦਰ ਗੁਸਾਈ ਜੀ ਦੀ ਹੋਈ ਹੋਵੇ, ਬ੍ਰਿਗੇਡੀਅਰ ਗਗਨੇਜਾ ਜੀ ਦੀ ਹੱਤਿਆ ਹੋਈ ਹੋਵੇ, ਰਵਿੰਦਰ ਗੁਸਾਈ ਜੀ ਦੀ ਹੱਤਿਆ ਹੋਈ ਹੋਵੇ। ਇਲੈਕਸ਼ਨਾਂ ਵੇਲੇ ਅੱਤਵਾਦੀ ਗੈਂਗਸਟਰ ਹੜਤਾਲ ਤੇ ਚੱਲ ਜਾਂਦੇ ਆ, ਸਾਨੂੰ ਕਹਿ ਦਿੱਤਾ ਜਾਂਦਾ ਤੁਸੀਂ ਬਾਹਰ ਚੱਲ ਜਾਓ, ਤੁਸੀਂ ਇਦਾਂ ਕਰ ਲਓ, ਤੁਸੀਂ ਇਦਾਂ ਕਰ ਲਓ। ਜਿਹੜੀ ਗੱਲ ਆਮ ਲੋਕ ਘਰਾਂ 'ਚ ਕਰਦੇ ਆ ਵੀ ਆਹ ਗਲਤ ਹੋ ਰਿਹਾ ਯਾਰ, ਇੱਥੇ ਬੇਅਦਬੀ ਹੋ ਰਹੀ ਹੈ, ਗਲਤ ਹੋ ਰਿਹਾ, ਉਹ ਗੱਲ ਮੀਡੀਆ ਸਾਹਮਣੇ ਬੋਲਦਾ, ਖੁੱਲ੍ਹ ਕੇ ਬੋਲਦਾ ਸੀ। ਇਹ ਕਸੂਰ ਥੋੜ੍ਹੀ ਉਹਦਾ ਕੋਈ। ਦੇਖੋ, ਬੜੇ ਦੁੱਖ ਦੀ ਗੱਲ ਹੈ ਕਿ ਦੂਸਰੀ ਤੀਸਰੀ ਵਾਰ ਖਾਸ ਕਰਕੇ ਇਹੋ ਜਿਹੀਆਂ ਵਾਰਦਾਤਾਂ ਹੋਣ ਤੋਂ ਬਾਅਦ ਇਸ ਹਸਪੀਟਲ 'ਚ ਆਉਣਾ ਪੈ ਰਿਹਾ। ਅਮਿਤ ਸ਼ਰਮਾ ਜੀ ਦੇ ਵੇਲੇ ਵੀ ਆਏ ਆ, ਹੋਰ ਵੀ ਵਾਰਦਾਤਾਂ ਵੇਲੇ ਆਏ ਆ, ਚਾਹੇ ਦੁਰਗਾ ਗੁਪਤਾ ਜੀ ਦੀ ਹੱਤਿਆ ਹੋਈ ਹੋਵੇ, ਅਮਿਤ ਸ਼ਰਮਾ ਜੀ ਦੀ ਹੱਤਿਆ ਹੋਈ, ਰਵਿੰਦਰ ਗੁਸਾਈ ਜੀ ਦੀ ਹੋਈ ਹੋਵੇ, ਬ੍ਰਿਗੇਡੀਅਰ ਗਗਨੇਜਾ ਜੀ ਦੀ ਹੱਤਿਆ ਹੋਈ ਹੋਵੇ, ਰਵਿੰਦਰ ਗੁਸਾਈ ਜੀ ਦੀ ਹੱਤਿਆ ਹੋਈ ਹੋਵੇ, ਸਾਡੇ ਵੱਡੇ ਭਰਾ ਸੁਧੀਰ ਸੂਰੀ ਜੀ ਦੀ ਹੱਤਿਆ ਹੋਈ ਹੋਵੇ, ਹਾਲ ਹੀ ਦੇ ਵਿੱਚ ਨੰਗਲ ਦੇ ਵਿੱਚ ਪ੍ਰਭਾਕਰ ਜੀ ਦੀ ਹੱਤਿਆ ਹੋਵੇ। ਮੈਂ ਕਹਿੰਦਾ ਇਸ ਤੋਂ ਮਾੜੀ ਗੱਲ ਕੀ ਹੋਏਗੀ ਕਿ ਮੈਂ ਨੰਗਲ ਸੰਸਕਾਰ ਤੇ ਜਾਣਾ ਚਾਹੁੰਦਾ ਸੀ, ਸਰਕਾਰ ਨੇ ਰੋਕ ਦਿੱਤਾ। ਪੰਦਰਾਂ ਅਗਸਤ, ਛੱਬੀ ਜਨਵਰੀ, ਛੇ ਜੂਨ ਆਉਂਦੀ ਹੈ, ਪ੍ਰਸ਼ਾਸਨ ਰੋਕ ਦਿੰਦਾ ਜੀ ਤੁਸੀਂ ਬਾਹਰ ਚਲੇ ਜਾਓ ਜੀ, ਤੁਸੀਂ ਹਿਮਾਚਲ ਚਲੇ ਜਾਓ, ਖਤਰਾ ਬਹੁਤ ਜ਼ਿਆਦਾ ਜੀ। ਇਹੋ ਜਿਹਾ ਇਹ ਚਲੋ ਮੈਂ ਆਪਣਾ ਰੋਣਾ ਨਹੀਂ ਰੋ ਰਿਹਾ ਕਿ ਮੈਨੂੰ ਬੜੇ ਥ੍ਰੈਟ ਆਉਂਦੇ ਆ, ਸਾਰੀ ਦੁਨੀਆ ਨੂੰ ਪਤਾ ਹੀ ਆ। ਜਿਹਨੂੰ ਵੀ ਥ੍ਰੈਟ ਆਉਂਦਾ ਉਹ ਇਸ ਗੱਲ ਡਰਦਾ, ਪ੍ਰਸ਼ਾਸਨ ਨੂੰ ਦੱਸਦਾ ਹੀ ਨਹੀਂ। ਜਿਹਨੂੰ ਜੇ ਉਹ ਪ੍ਰਸ਼ਾਸਨ ਨੂੰ ਦੱਸਦਾ ਆ ਕਿ ਸਰ ਮੈਨੂੰ ਥ੍ਰੈਟ ਆਈ ਆ, ਕਾਲ ਆਈ ਆ ਜੀ, ਐਸੇ ਆ ਵੈਸੇ ਆ, ਤਾਂ ਅੱਗੇ ਉਹਨੂੰ ਹੁਕਮ ਹੁੰਦਾ ਜੀ ਭਾਈ ਤੁਸੀਂ ਘਰੋਂ ਬਾਹਰ ਨਾ ਨਿਕਲੋ, ਤੁਸੀਂ ਆਪਣੇ ਦਫ਼ਤਰ ਨਾ ਜਾਓ। ਇਹ ਵਾਰ ਕਿ ਮੈਂ ਇਹ ਤੁਹਾਨੂੰ ਬੋਲ ਕੇ ਦੱਸ ਰਿਹਾ ਕਿ ਮੈਨੂੰ ਆਪਣੇ ਦਫ਼ਤਰ ਖੋਲ੍ਹਣ ਇੱਕ ਸਾਲ ਹੋ ਗਿਆ, ਕਹਿੰਦੇ ਤੁਸੀਂ ਦਫ਼ਤਰ ਨਹੀਂ ਜਾਣਾ, ਤੁਹਾਡਾ ਹਾਈਵੇ ਤੇ ਆਫਿਸ ਆ, ਕਦੇ ਅਟੈਕ ਹੋ। ਚਲੋ ਮੈਂ ਸਮਝਦਾ ਅਫਸਰ ਸਾਡੀ ਸਹਿਮਤੀ ਸਾਡੇ ਨਾਲ ਸਾਨੂੰ ਬਚਾਉਣਾ ਚਾਹੁੰਦੇ ਤਾਂ ਹੀ ਇਹ ਗੱਲ ਕਹਿ ਰਹੇ, ਨਹੀਂ ਤਾਂ ਉਹਨਾਂ ਨੂੰ ਸਾਡੇ ਬਿਜ਼ਨਸ ਨਾਲ ਕੀ ਇੰਟਰਸਟ ਆ। ਪਰ ਕਿਤੇ ਨਾ ਕਿਤੇ ਜਿਨ੍ਹਾਂ ਕੋਲ ਸਿਕਿਉਰਿਟੀਆਂ ਹੈ ਵੀ ਨਾ, ਜਾਂ ਤਾਂ ਮੈਂ ਕਹਿੰਦਾ ਨਾ ਦਿਓ, ਜਿਹਨੂੰ ਖਤਰਾ ਹੈ ਨਹੀਂ ਨਾ ਦਿਓ। ਮੈਂ ਨਹੀਂ ਕਹਿੰਦਾ ਕਿਸੇ ਨੂੰ ਸਿਕਿਉਰਿਟੀ, ਜੇ ਕਿਸੇ ਨੂੰ ਦੇਣੀ ਹੈ ਤਾਂ ਸਿਕਿਉਰਿਟੀ ਨਾਂ ਤੇ ਮਜ਼ਾਕ ਨਾ ਕਰੋ, ਦਿਓ, ਕਿਉਂਕਿ ਕੱਲ੍ਹ ਨੂੰ ਤਾਂ ਆਪਣਾ ਇਹੀ ਸਟੇਟਮੈਂਟ ਦੇਣੀ, ਅਸੀਂ ਤਾਂ ਇੰਨੇ ਬੰਦੇ ਦਿੱਤੇ ਸੀ, ਉਹ ਮੇਰੇ ਵਰਗੇ ਬੰਦੇ ਨਾਲ ਚਾਹੇ ਦੋ ਦਰਜਨਾਂ ਦਿੱਤੇ ਹੋਣ। ਜੇ ਬੱਚੋ ਮੈਂ ਕਹਿੰਦਾ ਫਾਇਰ ਕਰਨ ਵਾਲੇ ਜਿਹੜੇ ਮੈਨੂੰ ਮੇਰੇ ਮਨ ਨੂੰ ਲੱਗਦਾ ਕਿ ਮੇਰੇ ਨਾਲ ਜੇ ਕੱਲ੍ਹ ਨੂੰ ਭੀੜ ਪੈ ਗਈ, ਖੜਨ ਵਾਲੇ ਪੰਜ ਸੱਤ ਬੰਦੇ ਆ, ਬਾਕੀ ਵਧੀਆ ਨੇ, ਮੈਂ ਨਹੀਂ ਕਹਿੰਦਾ ਮਾੜੇ ਨੇ, ਜਿਹੜੇ ਮੇਰੇ ਪਰਿਵਾਰ ਦੇ ਅੰਗ ਨੇ ਸਾਰੇ ਦੇ ਜਿਹੜੇ ਸੁਰੱਖਿਆ ਕਰਮੀ ਆ, ਚੌਵੀ ਘੰਟੇ ਪਰਿਵਾਰਿਕ ਜਣ ਹੁੰਦੇ ਆ। ਪਰ ਜਿਹੜੇ ਬੰਦੇ ਦੀ ਪੰਜਾਹ ਪਚਵੰਜਾ ਸੱਠ ਸਾਲ ਉਮਰ ਹੋ ਗਈ ਆ, B P sugar heart attack ਜਿਹਨੂੰ ਆ ਚੁੱਕਿਆ, ਕੀ ਉਹ ਸਿਕਿਉਰਿਟੀ ਕਰਨ ਦੇ ਕਾਬਿਲ ਹੈਗਾ?
ਉਹਨਾਂ ਦਾ ਸਿਟਿੰਗ ਜੋਬ ਚਾਹੀਦੀ ਹੈ। ਇਸ ਤੋਂ ਇਲਾਵਾ ਜਿੰਨੇ ਸਾਡੇ ਸੀਨੀਅਰ ਅਫਸਰ ਸਾਹਿਬਾਨ ਨੇ, ਹੁਣ ਪਿੱਛੇ ਇਲੈਕਸ਼ਨ ਆਏ ਸੀਗੇ, ਮੇਰੇ ਖੁਦ ਦੇ ਨੌ ਦਸ ਬੰਦੇ ਡਿਊਟੀ ਲਈ ਬੁਲਾਏ ਸੀ। ਕੋਈ ਗੱਲ ਨਹੀਂ ਜੀ, ਮੈਂ ਕਹਿੰਦਾ ਵੀਹ ਬੁਲਾ ਲਓ, ਪਰ ਕੀ ਇਲੈਕਸ਼ਨਾਂ ਵੇਲੇ ਖਤਰਾ ਘਟ ਜਾਂਦਾ? ਖਤਰਾ ਵੇਲੇ ਖਤ- ਇਲੈਕਸ਼ਨਾਂ ਵੇਲੇ ਅੱਤਵਾਦੀ, ਗੈਂਗਸਟਰ ਹੜਤਾਲ ਤੇ ਚੱਲ ਜਾਂਦੇ ਆ। ਸਾਨੂੰ ਕਹਿ ਦਿੱਤਾ ਜਾਂਦਾ ਤੁਸੀਂ ਬਾਹਰ ਚੱਲ ਜਾਓ, ਤੁਸੀਂ ਇੱਦਾਂ ਕਰ ਲਓ, ਤੁਸੀਂ ਇੱਦਾਂ ਕਰ ਲਓ। ਦੂਜੀ ਗੱਲ, ਮਾਈਂਡ ਨਾ ਕਰਨਾ, ਮੈਂ ਹੱਥ ਜੋੜ ਕੇ ਪਹਿਲਾਂ ਬੇਨਤੀ ਕਰਦਾ ਕਿ ਤੁਹਾਡੀ ਮੀਡੀਆ ਕਰਕੇ ਅਸੀਂ ਸਾਰੇ ਆ। ਕਿਤੇ ਵੀ ਗੱਲ ਆ ਜੇ, ਇਹ ਸ਼ਿਵ ਸੈਨਾ ਵਾਲੇ ਨਾ ਜੀ ਗਰਮ ਬੜਾ ਬੋਲਦੇ ਆ ਜੀ, ਗਲਤ ਬੋਲਦੇ ਤੇ ਸਿਕਿਉਰਿਟੀਆਂ ਲੈਣ ਪਿੱਛੇ। ਹਰ ਜਥੇਬੰਦੀ ਦੇ ਨੁਮਾਇੰਦੇ ਕੋਲ ਸਿਕਿਉਰਿਟੀ ਹੈ, ਚਾਹੇ ਕੋਈ ਅਕਾਲੀ ਦਲ ਦਾ ਹੈ, ਕ- ਕਿਸਾਨ ਆਗੂਆਂ ਕੋਲ, ਕਈਆਂ ਕੋਲ ਸਿਕਿਉਰਿਟੀਆਂ ਨੇ, ਬੀਜੇਪੀ ਦੇ ਆਗੂਆਂ ਕੋਲ ਸਿਕਿਉਰਿਟੀ ਹੈ, ਕਾਂਗਰਸ ਦੇ ਆਗੂਆਂ ਕੋਲ ਸਿਕਿਉਰਿਟੀ ਹੈ। ਜੇ ਹਾਂ ਕੁਝ ਸਾਡੇ ਬੰਦੇ ਸਿਕਿਉਰਿਟੀ ਲੈਣ ਲਈ ਗਲਤ ਕੰਮ ਵੀ ਕਰਦੇ ਆ, ਉਹਨਾਂ ਦੇ ਪਰਚਾ ਹੁੰਦਾ, ਅੰਦਰ ਜਾਂਦੇ ਆ। ਜੇ ਕੋਈ ਗਲਤ ਸਟੇਟਮੈਂਟ ਦਿੰਦਾ ਆ, ਗਲਤ ਭ- ਭੜਕਾਊ ਕੰਮ ਕਰਦਾ, ਪ੍ਰਸ਼ਾਸਨ ਮਿੰਟ ਦਸ ਸੈਕਿੰਡ ਲਾਉਂਦਾ ਅੰਦਰ ਦੇਣ ਨੂੰ ਉਹਨੂੰ। ਪਰ ਆਹ ਥੋੜ੍ਹੀ ਆ, ਹੁਣ ਥਾਪਰ ਜੀ ਦੱਸੋ ਕਿਹੜਾ ਗਲਤ ਗਲਤ ਸਟੇਟਮੈਂਟ। ਇਹ ਗੱਲ ਆ ਕਿ ਜਿਹੜੀ ਗੱਲ ਆਮ ਲੋਕ ਘਰਾਂ 'ਚ ਕਰਦੇ ਆ ਵੀ ਆਹ ਗਲਤ ਹੋ ਰਿਹਾ ਯਾਰ, ਆਹ ਇੱਥੇ ਬੇਅਦਬੀ ਹੋ ਰਹੀ ਹੈ, ਗਲਤ ਹੋ ਰਿਹਾ, ਉਹ ਗੱਲ ਮੀਡੀਆ ਸਾਹਮਣੇ ਬੋਲਦਾ, ਖੁੱਲ੍ਹ ਕੇ ਬੋਲਦਾ ਸੀ। ਇਹ ਕਸੂਰ ਥੋੜ੍ਹੀ ਆ ਉਹਦਾ ਕੋਈ। ਤਿਰੰਗੇ ਦੇ ਸਨਮਾਨ ਦੀ ਗੱਲ ਕਰਨਾ, ਭਗਵੇਂ ਦੇ ਸਨਮਾਨ ਦੀ ਗੱਲ ਕਰਨਾ ਗਲਤ ਗੱਲ ਥੋੜ੍ਹੀ ਆ।
ਦੋ ਆਰੋਪੀ ਫੜੇ ਜਾ ਚੁੱਕੇ ਨੇ, ਇੱਕ ਨੂੰ ਲੈ ਕੇ ਪੁਲਿਸ ਕਹਿ ਰਹੀ ਹੈ ਕਿ ਆਇਡੈਂਟੀਫਾਈ ਹੋ ਚੁੱਕਿਆ, ਬਹੁਤ ਜਲਦ ਜਿਹੜੀ ਹੈ ਗ੍ਰਿਫਤਾਰੀ ਹੋਊਗੀ।
ਹਾਂਜੀ,
ਕੀ ਮੰਗ ਕਰਦੇ ਹੋ?
ਨਹੀਂ ਚਲੋ ਪੁਲਿਸ ਨੇ ਬੜਾ ਅੱਛਾ ਜਿਹੜਾ ਫੜ ਲਿਆ, ਵਧੀਆ ਗੱਲ ਆ। ਵੈਸੇ ਵੀ ਜਿਹੜੇ ਉਰੇ ਕਪਤਾਨ ਸਾਹਿਬ ਨੇ ਆਈਪੀਐਸ ਕੁਲਦੀਪ ਚਹਿਲ, ਸਾਡੇ ਮੁਹਾਲੀ ਸ਼ਹਿਰ 'ਚ ਰਹੇ ਆ, ਜਿੰਨਾ ਟਾਈਮ ਮੁਹਾਲੀ 'ਚ ਰਹੇ ਆ ਬੜਾ ਵਧੀਆ ਮਾਹੌਲ ਰਿਹਾ। ਇੱਥੇ ਵੀ ਲਗਭਗ ਅਸੀਂ ਦੇਖਿਆ ਹੀ ਆ, ਸੋਸ਼ਲ ਮੀਡੀਆ ਦੇਖਦੇ ਹਾਂ ਵੀ ਆਏ ਦਿਨ ਐਨਕਾਊਂਟਰ ਵਗੈਰਾ ਹੋ ਰਹੇ ਆ। ਇਹ ਤਾਂ ਵੈਸੇ ਜਾਣੇ ਜਾਂਦੇ ਐਨਕਾਊਂਟਰ ਕਰਨ ਲਈ। ਮੈਂ ਪੁਲਿਸ ਦੀ ਕਾਰਜ ਪ੍ਰਣਾਲੀ ਤੇ ਕੋਈ ਇੰਨਾ ਸਵਾਲ ਨਹੀਂ ਚੱਕ ਰਿਹਾ, ਪਰ ਜਿਹੜੇ ਉੱਪਰ ਬਹੁਤ ਵੱਡੇ ਵੱਡੇ ਸੁ- ਬੁੱਧੀਜੀਵੀ ਅਫਸਰ ਬੈਠੇ ਆ ਜਾਂ ਸਰਕਾਰਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ, ਉਹਨਾਂ ਨੂੰ ਦੇਖਣਾ ਚਾਹੀਦਾ ਵੀ ਜੇ ਜਾਂ ਤਾਂ ਸਿਕਿਉਰਿਟੀ ਕਿਸੇ ਨੂੰ ਦੋ ਨਾ, ਜੇ ਦੇਣੀ ਆ। ਕਈ ਵਾਰ ਕੀ ਹੁੰਦਾ ਜੀ, ਇੱਕ ਬੰਦੇ ਨਾਲ ਦੋ ਬੰਦੇ ਲਗਾ ਦਿੱਤੇ ਜਾਂਦੇ ਆ, ਫਿਰ ਉਹ ਦੋ ਬੰਦੇ ਛੁੱਟੀ ਚੱਲਦੇ ਨੇ, ਦੂਜੇ ਅ- ਜਿ- ਉਹਦੇ ਇੰਚਾਰਜ ਅਫਸਰ ਨੂੰ ਨਹੀਂ ਪਤਾ ਹੁੰਦਾ ਕਿ ਇਹਨਾਂ ਸਿਕਿਉਰਿਟੀ ਹੈ ਨਹੀਂ। ਜਿਹਨੂੰ ਨਹੀਂ ਵੀ ਪਤਾ ਹੁੰਦਾ, ਜਦੋਂ ਦੋ ਦਿਨ ਉਹਦੇ ਨਾਲ ਗਨਮੈਨ ਘੁੰਮ ਜਾਂਦਾ, ਉਹਨੂੰ ਖਤਰਾ ਵੈਸੇ ਆ ਜਾਂਦਾ।